ਕੱਲ੍ਹ ਦਿੱਲੀ ਦੇ ਵਿੱਚ ਧਮਾਕਾ ਹੋਇਆ ਤਾਂ ਧਮਾਕੇ ਤੋਂ ਬਾਅਦ ਹੁਣ ਪੰਜਾਬ ਵੀ ਹਾਈ ਅਲਰਟ ਮੋਡ ਦੇ ਉੱਤੇ ਲਗਾ ਦਿੱਤਾ ਗਿਆ। ਤਸਵੀਰਾਂ ਹਾਈਟੈਕ ਨਾਕਾ ਮੰਡੀ ਕਿੱਲਿਆਂਵਾਲੀ ਦੀਆਂ ਨੇ, ਜਿੱਥੇ ਆਉਣ ਜਾਣ ਵਾਲੇ ਸ਼ੱਕੀ ਵਹੀਕਲਾਂ ਨੂੰ ਚੈਕਿੰਗ ਕੀਤੀ ਗਈ ਹੈ। ਤਾਂ ਇਸ ਤੋਂ ਲੈ ਕੇ ਹੁਣ ਜਿਹੜੀ ਪੁਲਿਸ ਹੈ ਚੱਪੇ ਚੱਪੇ ਤੇ ਤਾਇਨਾਤ ਕਰ ਦਿੱਤੀ ਗਈ ਹੈ। ਨਾਕਿਆਂ ਤੇ ਜਿਹੜੀ ਸਖਤੀ ਹੈ ਉਹ ਬਿਲਕੁਲ ਵਧਾ ਦਿੱਤੀ ਗਈ ਹੈ। ਆਉਣ ਵਾਲੇ ਜਾਣ ਵਾਲੇ ਵਹੀਕਲਾਂ ਨੂੰ ਚੈੱਕ ਕੀਤਾ ਗਿਆ ਹੈ। ਤਾਂ ਹੁਣ ਦੇਖੋ ਕਿਸ ਤਰ੍ਹਾਂ ਪੁਲਿਸ ਵੱਲੋਂ ਹੱਥ ਮਾਰੇ ਜਾ ਰਹੇ ਨੇ ਤੇ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ ਹੈ। ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ, ਇਹਨਾਂ ਦੀਆਂ ਗੱਡੀ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਕਿ ਹਰ ਰੋਜ਼ ਤਰ੍ਹਾਂ ਅੱਜ ਫੇਰ ਪੰਜਾਬ ਨੂੰ ਹਾਈ ਅਲਰਟ ਮੋਡ ਦੇ ਉੱਤੇ ਲਗਾ ਦਿੱਤਾ ਗਿਆ, ਕਿਉਂਕਿ ਕੱਲ੍ਹ ਦਿੱਲੀ ਦੇ ਵਿੱਚ ਧਮਾਕਾ ਹੋਇਆ ਹੈ। ਧਮਾਕੇ ਤੋਂ ਬਾਅਦ ਹੁਣ ਜਿਹੜਾ ਪੰਜਾਬ ਨੂੰ ਹਾਈ ਅਲਰਟ ਮੋਡ ਦੇ ਉੱਤੇ ਲਗਾਇਆ ਗਿਆ, ਹਰ ਜਗ੍ਹਾ ਦੇ ਉੱਤੇ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ ਕਿ ਕੋਈ ਵੀ ਪੰਜਾਬ ਦੇ ਵਿੱਚ ਅਣਸੁਰੱਖੀ ਘਟਨਾ ਜਿਹੜੀ ਹੈ ਨਾ ਹੋਵੇ। ਤਾਂ ਇਸ ਨੂੰ ਲੈ ਕੇ ਪੁਲਿਸ ਹੁਣ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣ ਦੇ ਲਈ ਤਾਂ ਚੱਪੇ ਚੱਪੇ ਤੇ ਤਾਇਨਾਤ ਹੋਈ ਹੈ। ਹੁਣ ਆਉਣ ਜਾਣ ਵਾਲੇ ਵਹੀਕਲ ਨੇ ਜਿਹੜੇ ਚੰਗੀ ਤਰ੍ਹਾਂ ਖੰਗਾਲੇ ਜਾ ਰਹੇ ਨੇ, ਚੈੱਕ ਕੀਤੇ ਜਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੱਡਾ ਹਾਦਸਾ ਜਿਹੜਾ ਨਾ ਹੋ ਸਕੇ। ਇਸ ਨੂੰ ਲੈ ਕੇ ਵੱਖ-ਵੱਖ ਜਿਹੜੇ ਚੈਕਿੰਗ ਦੇ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਨੂੰ ਮਜ਼ਬੂਤ ਕਰਦੇ ਹੋਏ ਹੁਣ ਦੇਖਦੇ ਹਾਂ ਕਿਸ ਤਰ੍ਹਾਂ ਜਿਹੜੀ ਚੈਕਿੰਗ ਚੱਲਦੀ ਹੋਈ ਹੈ। ਇਹ ਹਾਈਟੈਕ ਨਾਕਾ ਜਿਹੜਾ ਹਰਿਆਣਾ ਸਰਹੱਦ ਦੇ ਨਾਲ ਲੱਗਦਾ ਹੋਇਆ ਨਾਕਾ ਹੈ, ਤਾਂ ਇਸ ਨੂੰ ਲੈ ਕੇ ਇਸ ਟਾਈਮ ਮੈਂ ਕਿੱਲਿਆਂਵਾਲੀ ਨਾਕੇ ਦੇ ਉੱਤੇ, ਹਾਈਟੈਕ ਨਾਕਾ ਜਿਹੜਾ ਇੰਟਰਸਟੇਟ ਨਾਕਾ ਹੈ ਕਿੱਲਿਆਂਵਾਲੀ ਉੱਤੇ ਖੜਾ ਹੋਇਆ, ਕਿਉਂਕਿ ਤਸਵੀਰਾਂ ਬਿਲਕੁਲ ਸਾਫ਼ ਨੇ, ਕਿਉਂਕਿ ਪੁਲਿਸ ਚੱਪੇ ਚੱਪੇ ਤੇ ਤੈਨਾਤ ਹੈ, ਰੂਟੀਨ ਚੈਕਿੰਗ ਵੀ ਇੱਥੇ ਚੱਲਦੀ ਰਹਿੰਦੀ ਹੈ। ਹੁਣ ਉਸ ਨੂੰ ਲੈ ਕੇ ਪੁਲਿਸ ਹੈ ਜਿਹੜੀ ਹਰ ਗੱਡੀ ਨੂੰ ਚੈੱਕ ਕਰਦੀ ਹੋਈ ਨਜ਼ਰ ਆਈ ਹੈ, ਕਿਉਂਕਿ ਇਹ ਜਿਹੜੀ ਟੈਕਸੀ ਹੈ, ਰੈਂਟਲ ਗੱਡੀ ਜਿਹੜੀ ਚੱਲਦੀ ਹੈ, ਤੇ ਉਸ ਨੂੰ ਲੈ ਕੇ ਹੁਣ ਯੈਲੋ ਪਲੇਟ ਗੱਡੀ ਹੈ ਤੇ ਹੁਣ ਇਹ ਹਰਿਆਣਾ ਦੇ ਵਿੱਚੋਂ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਐਂਟਰ ਕਰਨ ਜਾ ਰਹੀ ਹੈ। ਤੇ ਹੁਣ ਇਸ ਨੂੰ ਪੁਲਿਸ ਕਰਮੀਆਂ ਵੱਲੋਂ ਚੈੱਕ ਕਰਕੇ ਰੋਕਿਆ ਗਿਆ ਹੈ। ਤਾਂ ਇਹਨੂੰ ਰੋਕ ਕੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਅਣਸੁਖੀ ਘਟਨਾ ਹੈ ਉਹਨੂੰ ਲੈ ਕੇ ਜਿਹੜੀ ਵੱਖ-ਵੱਖ ਚੈਕਿੰਗ ਸੁਰੱਖਿਆ ਹੈ ਤਾਂ ਉਹਨੂੰ ਲੈ ਕੇ ਹੁਣ ਪੰਜਾਬ ਦੇ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ, ਕਾਫੀ ਜਣਿਆਂ ਦੀ ਮੌਤ ਦੀ ਜਿਹੜੀ ਘਟਨਾ ਹੈ, ਮੌਤ ਹੋਈ ਹੈ, ਉਸ ਤੋਂ ਬਾਅਦ ਹੁਣ ਚੱਪੇ ਚੱਪੇ ਤੇ ਤੈਨਾਤ ਹਰ ਗੱਡੀ ਰੋਕ ਕੇ ਚੈੱਕ ਕੀਤੀ ਜਾ ਰਹੀ ਹੈ।